ਲਓ ਜੀ ਮਿੱਤਰੋ, ਅੱਜ ਮੈਂ ਪਹੁੰਚਿਆ ਪੱਤੀ ਰੋਡ ਬਰਨਾਲਾ। ਇੱਥੇ ਬਾਈ ਦਾ ਸਲੂਨ ਹੈਗਾ ਤੇ ਬਾਈ ਤੋਂ ਮੈਂ ਕਟਿੰਗ ਕਰਾਈ ਆ। ਮੇਰੀ ਫੋਟੋ ਵਿੱਚ ਚੱਲ ਰਹੀ ਹੈਗੀ, ਤੁਸੀਂ ਉਹ ਵੀ ਦੇਖ ਲਓ ਤੇ ਜਿਹੜੀ ਕਟਿੰਗ ਕੀਤੀ ਹੈਗੀ ਉਹ ਤੁਸੀਂ ਦੇਖੀ ਜਾਂਦੇ ਹੋਗੇ। ਤੇ ਬਾਈ 'ਚ ਪੂਰਾ ਟੈਲੈਂਟ ਹੈਗਾ, ਜਿਹੜਾ ਮਤਲਬ ਵਾਲ ਕਟਿੰਗ ਦਾ ਤਾਂ ਹੈਗਾ ਹੀ ਹੈਗਾ, ਜਿਹੜਾ ਬਾਈ ਆਵਾਜ਼ ਕੱਢਦਾ ਹੈਗਾ, ਜੀਤ ਪੈਂਚਰਾਂ ਦੀ ਆਵਾਜ਼ ਕੱਢਦਾ ਹੈਗਾ, ਹੋਰ ਵੀ ਕਈ ਤਰ੍ਹਾਂ ਦੀਆਂ ਆਵਾਜ਼ਾਂ ਕੱਢਦਾ ਹੈਗਾ, ਉਹ ਬਾਈ ਤੁਹਾਨੂੰ ਕੱਢ ਕੇ ਦਿਖਾਉਂਦਾ ਹੈਗਾ। ਬਾਈ, ਜੀਤ ਪੈਂਚਰਾਂ ਦੀ ਆਵਾਜ਼ ਕੱਢ ਕੇ ਦਿਖਾਈ ਯਾਰ।
ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰੇ ਵੀਰ ਭਰਾਵਾਂ ਨੂੰ, ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਦੂਜੀ ਗੱਲ ਇਹ ਹੈ ਕਿ ਆਪਾਂ ਕੰਮ ਕਰਦੇ ਹਾਂ ਕਟਿੰਗ ਦਾ। ਕਟਿੰਗ ਦੇ ਨਾਲ ਗੱਲ ਕਰਦੇ ਕਰਦੇ ਅੱਜ ਆਪਣੇ ਕੋਲੇ ਬਾਈ ਆਇਆ। ਜਦੋਂ ਆਪਾਂ ਬਾਈ ਨੂੰ ਆਵਾਜ਼ ਸੁਣਾਈ, ਬਾਈ ਕਹਿੰਦਾ ਇੰਨਾ ਟੈਲੈਂਟ ਲੈ ਕੇ ਤੂੰ ਇੱਥੇ ਬੈਠਾ ਕਰਦਾ ਕੀ ਐ? ਮਾੜਾ ਮੋਟਾ ਦੁਨੀਆ ਦੇ ਸਾਹਮਣੇ ਆ, ਲੋਕਾਂ ਨੂੰ ਦਿਖਾ ਵੀ ਕੀ ਚੀਜ਼ ਆ ਕੀ ਨਾ। ਹਾਂ, ਦੂਜੀ ਗੱਲ, ਕਟਿੰਗ ਆਪਾਂ ਜਿਹਦੇ ਕਰ ਦਈਏ ਫਿਰ ਆਪਾਂ ਪੱਕਾ ਪੈਂਚਰ ਹੀ ਲਾਉਂਦੇ ਆ ਜੀਤ ਪੈਂਚਰ ਵਾਲੇ ਵਾਂਗੂ।
ਜਮਾ ਲਾਤਾ, ਜਮਾ ਪੱਕਾ ਪੈਂਚਰ ਹੀ ਲਾਤਾ ਬਈ ਯਾਰ।
ਗੱਲ ਕਿਹੜੀ ਕਰਤੀ? ਹਾਂ ਜੀ, ਬਾਕੀ
ਗੱਲ ਬਣਾਤੀ ਯਾਰ, ਬਾਬੇ ਤੋਂ ਕਹਿੰਦਾ ਮੁੰਡਾ ਖੁੰਡਾ ਹੀ ਬਣਾਤਾ ਯਾਰ।
ਹਾਂ, ਤੇ ਇੱਕ
ਸਿਰਾ ਗੱਲਬਾਤ ਆ ਬਈ ਯਾਰ। ਵੀਡੀਓ ਨੂੰ ਨਾ ਦੱਬ ਕੇ ਸ਼ੇਅਰ ਕਰ ਦਿਓ ਤੇ ਬਾਈ ਦੀ ਵੀਡੀਓ ਅੱਗੇ ਪਹੁੰਚ ਜੇ ਤੇ ਹੋਰ ਵੀ ਵੀਰ ਆਉਣ ਇੱਥੇ ਕਟਿੰਗ ਕਰਨ ਲਈ, ਤੇ ਬਾਈ ਜਿਹਦੇ ਆਵਾਜ਼ ਸੁਣਨਾ ਚਾਹੁੰਦਾ ਜੀਤ ਪੈਂਚਰਾਂ ਦੀ, ਉਹ ਸੁਣ ਲੈ।
ਹਾਂ, Thank you, Sat Sri Akal.
Thank you ਵੀਰੇ।